ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਹਰੇ ਭੂਕਾਂ ਵਾਲੇ ਗੰਢਿਆਂ ਦੀ ਚਟਨੀ। ਉਸ ਲਈ ਆਪਾਂ ਲਏ ਨੇ ਭੂਕਾਂ ਵਾਲੇ ਗੰਢੇ, ਥੋੜ੍ਹਾ ਜਿਹਾ ਲਿਆ ਪੁਦੀਨਾ, ਇੱਕ ਟਮਾਟਰ, ਧਨੀਆ ਤੇ ਥੋੜ੍ਹੀਆਂ ਜਿਹੀਆਂ ਆਪਾਂ ਹਰੀਆਂ ਮਿਰਚਾਂ ਲਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਤੋਂ ਆਪਾਂ ਚਟਨੀ ਤਿਆਰ ਕਰਾਂਗੇ। ਵਿੱਚ ਥੋੜ੍ਹੇ ਜਿਹੇ ਆਪਾਂ ਸੂੰਗਰੇ ਐਡ ਕਰਾਂਗੇ। ਚਟਨੀ ਬਣਾਉਣ ਲਈ ਆਪਾਂ ਘੋਟਣੇ ਨੂੰ ਆਪਾਂ ਕੁੰਡੇ ਘੋਟਣੇ ਨੂੰ ਚੰਗੀ ਤਰ੍ਹਾਂ ਧੋ ਲਿਆ ਏ। ਹੁਣ ਇਸ ਵਿੱਚ ਟਮਾਟਰ ਤੇ ਪੁਦੀਨਾ ਪਾਵਾਂਗੇ ਤੇ ਥੋੜ੍ਹਾ ਜਿਹਾ ਨਮਕ ਪਾ ਕੇ ਇਸ ਨੂੰ ਕੁੱਟਾਂਗੇ। ਇਸ ਵਿੱਚ ਥੋੜ੍ਹਾ ਜਿਹਾ ਨਮਕ ਐਡ ਕਰਾਂਗੇ ਤੇ ਹੁਣ ਇਸ ਨੂੰ ਕੁੱਟਾਂਗੇ ਘੋਟੇ ਦੇ ਨਾਲ। ਇਸ ਵਿੱਚ ਹੁਣ ਆਪਾਂ ਨਮਕ ਤੇ ਟਮਾਟਰ ਪਾ ਲਿਆ ਏ। ਇਸ ਨੂੰ ਚੰਗੀ ਤਰ੍ਹਾਂ ਆਪਾਂ ਕੁੱਟਾਂਗੇ। ਕੁੱਟ ਹੀ ਨਹੀਂ ਆਉਣੀ। ਇਸ ਨੂੰ ਆਪਾਂ ਚੰਗੀ ਤਰ੍ਹਾਂ ਬਰੀਕ ਕਰ ਲੈਣਾ ਕੁੱਟ ਕੇ। ਹੁਣ ਇਸ ਵਿੱਚ ਭੂਕਾਂ ਵਾਲੇ ਗੰਢੇ ਆਪਾਂ ਐਡ ਕਰ ਲਏ ਨੇ ਤੇ ਇਸ ਨੂੰ ਫੇਰ ਆਪਾਂ ਕੁੱਟਾਂਗੇ। ਹੁਣ ਥੋੜ੍ਹਾ ਜਿਹਾ ਨਮਕ ਐਡ ਕਰਾਂਗੇ ਤੇ ਇਸ ਨੂੰ ਕੁੱਟਾਂਗੇ ਤਾਂ ਕਿ ਆਪਣੇ ਪਿਆਜ਼ ਸੌਫਟ ਹੋ ਕੇ ਕੁੱਟੇ ਜਾਣ ਆਰਾਮ ਨਾਲ। ਹੁਣ ਇਸ ਵਿੱਚ ਆਪਾਂ ਧਨੀਆ ਐਡ ਕਰਾਂਗੇ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਬਰੀਕ ਕੱਟ ਲਿਆ ਸੀ। ਇਸ ਨੂੰ ਵੀ ਆਪਾਂ ਕੁੱਟਾਂਗੇ।
ਚੰਗੀ ਤਰ੍ਹਾਂ ਆਪਣਾ ਧਨੀਆ ਤੇ ਪਿਆਜ਼ ਸਾਰੇ ਮਿਕਸ ਹੋ ਚੁੱਕੇ ਨੇ। ਹੁਣ ਇਸ ਵਿੱਚ ਨਮਕ ਮਿਰਚ ਫਿਰ ਆਪਣਾ ਸਵਾਦ ਅਨੁਸਾਰ ਐਡ ਕਰਾਂਗੇ। ਹੁਣ ਆਪਾਂ ਥੋੜ੍ਹਾ ਜਿਹਾ ਫਿਰ ਨਮਕ ਲਿਆ ਏ, ਥੋੜ੍ਹੀ ਜਿਹੀ ਲਾਲ ਮਿਰਚ ਲਈ ਹੈ। ਇਸ ਨੂੰ ਫੇਰ ਚੰਗੀ ਤਰ੍ਹਾਂ ਕੁੱਟਾਂਗੇ ਮਿਕਸ ਕਰਕੇ। ਥੋੜ੍ਹੀ ਜਿਹੀ ਅਜਵਾਇਣ ਆਪਾਂ ਮਸਲ ਕੇ ਪਾਵਾਂਗੇ। ਅਜਵਾਇਣ ਇਸ ਕਰਕੇ ਪਾ ਰਹੇ ਹਾਂ ਕਿਉਂਕਿ ਇਹ ਹਾਜ਼ਮੇ ਲਈ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਇਸ ਨਾਲ ਗੈਸ ਦੀ ਪ੍ਰੋਬਲਮ ਨਹੀਂ ਰਹਿੰਦੀ। ਇਸ ਨੂੰ ਵੀ ਮਿਕਸ ਕਰਾਂਗੇ। ਇਸ ਨਾਲ ਚਟਨੀ ਦੀ ਖੁਸ਼ਬੂ ਵੀ ਜਿਹੜੀ ਬਹੁਤ ਵਧੀਆ ਆਉਂਦੀ ਹੈ ਤੇ ਖਾਣ ਵਿੱਚ ਵੀ ਟੇਸਟ ਬਹੁਤ ਵਧੀਆ ਰਹਿੰਦਾ ਹੈ। ਆਪਣੀ ਹਰੇ ਭੁੱਕਾਂ ਵਾਲੇ ਗੰਢਿਆਂ ਤੋਂ ਚਟਨੀ ਬਣ ਕੇ ਤਿਆਰ ਹੈ। ਇਸ ਨੂੰ ਤੁਸੀਂ ਮਲਾਈ ਮੱਖਣੀ ਦੇ ਨਾਲ ਜਿਸ ਨਾਲ ਮਰਜ਼ੀ ਖਾ ਸਕਦੇ ਹੋ। ਤੁਸੀਂ ਇਸ ਨੂੰ ਤੜਕਾ ਵੀ ਲਗਾ ਕੇ ਖਾ ਸਕਦੇ ਹੋ। ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.